ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੇ ਵਿਚਕਾਰ ਮੰਤਰੀ ਸਾਹਿਬ ਪਹੁੰਚ ਚੁੱਕੇ ਨੇ। ਉਹਨਾਂ ਦੇ ਨਾਲ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਸ਼੍ਰੀ ਪ੍ਰਿੰਸੀਪਲ ਬੁੱਧਰਾਮ ਜੀ, ਉਹ ਵੀ ਪਹੁੰਚੇ ਹੈ। ਮੈਂ
ਆਮ ਆਦਮੀ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ, ਸ੍ਰੀ ਕੇਜਰੀਵਾਲ ਜੀ, ਸ੍ਰੀ ਬੁੱਧਰਾਮ ਜੀ, ਸਾਰੀ ਹਾਈ ਕਮਾਂਡ ਵੱਲੋਂ ਮੈਨੂੰ ਲੋਕ ਸਭਾ ਬਠਿੰਡਾ ਲਈ ਉਮੀਦਵਾਰ ਬਣਾਇਆ ਗਿਆ।
ਨੂੰ ਪੱਕਾ ਲੱਗਦਾ ਵੀ ਬਹੁਤ ਵੱਡੀ ਲੀਡ ਤੋਂ, ਉਹ ਬਹੁਤ ਸੋਹਣੀ ਲੀਡ ਤੋਂ ਜਿੱਤਣਗੇ ਜੀ, ਤੇ ਜਿਹੜੇ ਆਪਣੇ ਅਕਾਲੀ ਦਲ ਹੈ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਮਿਲੂਗਾ ਜੀ।
ਮੇਰੇ ਤੋਂ ਪਹਿਲਾਂ ਬਹੁਤ ਸਾਰੀਆਂ ਗੱਲਾਂ ਸਰਕਾਰ ਦੀਆਂ, ਜਿਵੇਂ ਬਿਜਲੀ 15-15 ਘੰਟੇ ਖੇਤੀ ਦੇ ਲਈ, ਔਰ ਮੀਟਰ ਨਹੀਂ ਲਾਉਂਦਾ ਸੀ ਕੋਈ ਸਿਫਾਰਸ਼ ਤੋਂ ਬਿਨਾਂ ਲੀਡਰ। ਜਿਹੜੇ ਹਰਿਆਣੇ ਦੇ ਛੋਟੇ ਲੋਕ ਆਪਾਂ, ਉਹਦੇ ਲਈ ਬਹੁਤ ਵੱਡਾ ਸਹਾਰਾ ਹੈ। ਕੋਈ 4-5 ਹਜ਼ਾਰ ਰੁਪਈਆ ਬਚ ਜਾਂਦਾ, ਜਿਹਦੇ ਨਾਲ ਅਸੀਂ ਘਰ ਦੀ ਕਬੀਲਦਾਰੀ, ਬਹੁਤ ਲੋੜਾਂ ਹੁੰਦੀਆਂ, ਲੂਣ ਤੇਲ ਤੋਂ ਲੈ ਕੇ ਕਿਸੇ ਬੱਚੇ ਦੀ ਫੀਸ ਭਰਨੀ, ਕਿਸੇ ਨੂੰ ਵਰਦੀ ਲੈ ਕੇ ਦੇਣੀ, ਕੋਈ ਹੋਰ ਲੀੜੇ ਲੱਤੇ ਦੀ ਲੋੜ, ਹੋਰ ਕਿਸੇ ਕੰਮ ਲਈ ਉਹ ਪੈਸਾ ਸਾਡੇ ਕੰਮ ਆ ਜਾਂਦਾ ਹੈ। ਇਸ ਲਈ ਜੇ ਨੌਕਰੀਆਂ ਦੀ ਗੱਲ ਵੀ ਕਰੀਏ ਤਾਂ 42,000 ਬੱਚਿਆਂ ਨੂੰ ਨੌਕਰੀ ਮਿਲੀ ਹੈ। ਅੱਗੇ ਪੰਜਵੇਂ ਸਾਲ ਨੌਕਰੀਆਂ ਮਿਲਦੀਆਂ ਸੀ, ਪਹਿਲੇ ਸਾਲ ਸ਼ੁਰੂ ਕੀਤੀ ਹੈ। ਤੇ ਕੋਈ ਜਿਹੜਾ ਵੀ, ਚਾਹੇ ਕੋਈ ਬੱਚਾ, ਚਾਹੇ ਉਹਨਾਂ ਦੇ ਪਰਿਵਾਰ ਦਾ ਜੀ ਹੈ, ਅੱਗੇ ਵੱਡੇ ਵੱਡੇ ਇਲਜ਼ਾਮ ਲੱਗਦੇ ਸੀ 10-10, 20-20, 25-25 ਲੱਖ ਦੇ, ਵੀ ਫੇਰ ਕਿਤੇ ਜਾ ਕੇ ਗੱਲ ਬਣੀ ਹੈ। ਕੋਈ ਵੀ 1 ਰੁਪਈਏ ਦਾ ਇਲਜ਼ਾਮ ਵੀ ਨਹੀਂ ਸਰਕਾਰ ਤੇ। ਖੁਸ਼ ਹੈ ਵੀ ਅਸੀਂ ਆਪਣੀ ਮਿਹਨਤ ਕੀਤੀ ਤੇ ਮਿਹਨਤ ਦਾ ਮੁੱਲ ਪਿਆ। ਕਦੇ ਕਿਸੇ ਨੇ ਬੰਦ ਕੀਤੇ ਸੀ? ਉਹ ਭਗਵੰਤ ਮਾਨ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹਨੇ, ਨਹੀਂ ਤਾਂ ਇਹ ਹੁਕਮਰਾਨ ਵਿੱਚ ਹਿੱਸੇ। ਆਮ ਆਦਮੀ ਪਾਰਟੀ ਵੱਲੋਂ ਉਦੋਂ ਪੱਤਰਕਾਰ ਸਾਡੀ ਉਸ ਸੀਟ ਨੂੰ ਬਹੁਤ ਹੌਟ ਦੱਸਦੇ ਸੀ, ਚਰਚਾ ਸੀ, ਕਹਿੰਦੇ ਸੀ ਕਿ ਵੀ ਤੂੰ ਕਾਹਦੇ ਵਾਸਤੇ ਚੋਣ ਲੜਦਾ, ਬਾਦਲ ਕਦੇ ਹਾਰਿਆ ਨਹੀਂ ਤੇ ਤੈਨੂੰ ਉਹ ਜਿੱਤਣ ਨਹੀਂ ਦਿੰਦਾ। ਮੈਂ ਇੱਕੋ ਜਵਾਬ ਦਿੰਦਾ ਸੀ ਕਿ ਵੋਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹੈ ਤੇ ਗੁਰਮੀਤ ਸਿੰਘ ਖੁੱਡੀਆਂ ਦੀ ਹੈ, ਬਾਕੀ ਤਾਂ ਵੋਟਾਂ ਲੋਕਾਂ ਦੀਆਂ, ਜਿਹਨੂੰ ਪਾ ਦੇਣਗੇ ਉਹ ਜਿੱਤ ਜਾਊਗਾ। ਉਹ ਕਹਿੰਦੇ ਐ ਨਹੀਂ ਹੋ ਸਕਦਾ, ਜਿਹੜਾ ਬਾਦਲਾਂ ਦਾ ਕਿਸੇ ਦੇ ਸਿਰ ਤੇ ਹੱਥ ਰੱਖ ਦੇ ਨਾ, ਉਹ ਐਮਐਲਏ ਬਣ ਜਾਂਦਾ ਹੈ, ਤੂੰ ਸੁਪਨਾ ਨਾ ਲੈ। ਸਤਿਕਾਰਯੋਗ ਭਰਾਓ, ਜਦੋਂ ਚੋਣ ਹੋਈ, ਜਦੋਂ ਨਤੀਜਾ ਆਇਆ, ਉਦੋਂ ਜਿਹੜਾ ਕਿਸੇ ਦੇ ਸਿਰ ਤੇ ਹੱਥ ਰੱਖ ਕੇ ਐਮਐਲਏ ਬਣਾਉਂਦਾ ਸੀ ਨਾ, ਜਦੋਂ ਲੋਕਾਂ ਨੇ ਮੇਰੇ ਸਿਰ ਤੇ ਹੱਥ ਰੱਖਤਾ, ਉਹ ਐਮਐਲਏ ਵੀ ਨਹੀਂ ਬਣ ਸਕਿਆ। 11,500 ਵੋਟਾਂ ਦੇ ਫਰਕ ਨਾਲ ਲੰਬੀ ਹਲਕੇ ਦੇ ਲੋਕਾਂ ਨੇ ਇਹ ਗਰੀਬ ਬੰਦੇ ਨੂੰ ਉਸ ਰਜਵਾੜੇ ਤੇ ਸ਼ਹਿਰ ਜਿਹੜਾ ਪੂਰਾ ਜਰਵਾਣਾ ਸਾਲ ਹੋ ਗਿਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਮੰਤਰੀ। ਜਦੋਂ ਮੈਂ ਮੰਤਰੀ ਬਣਿਆ, ਮਾੜੇ ਬੰਦੇ ਤੇ ਸਾਰੇ ਬੰਦਿਆਂ ਦੀਆਂ ਨਿਗਾਹ ਹੁੰਦੀ ਹੈ।
ਵੀ ਇਹਦਾ ਡੋਲ ਜੂ, ਗਰੀਬੜਾ ਬੰਦਾ ਹੈ ਤੇ ਛੇਤੀ ਪਤਾ ਲੱਗ ਜੂ ਤੇ ਇਹਨੂੰ ਫਸਾ ਲਾਂਗੇ। ਤੁਸੀਂ ਲੋਕਾਂ ਨੇ ਆਸ਼ੀਰਵਾਦ ਦਿੱਤਾ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ। ਮੈਂ ਆਪਣੀ ਨੀਅਤ ਨੂੰ ਸਾਫ਼ ਰੱਖਿਆ, ਆਪਣੇ ਬਾਪ ਦੀ ਪੱਗ ਨੂੰ ਵੇਖਿਆ ਵੀ ਬਹੁਤ ਵੱਡਾ ਨਾਂ ਦਰਵੇਸ਼ ਕਹਿੰਦੇ ਆ ਉਹਨਾਂ ਨੂੰ, ਸਿਆਸਤਦਾਨ ਦਰਵੇਸ਼। ਸਿਆਸਤਦਾਨਾਂ ਨੂੰ ਭਰਾਵੋ ਦਰਵੇਸ਼ ਨਹੀਂ ਕਦੇ ਕੋਈ ਕਹਿੰਦਾ ਹੁੰਦਾ, ਹਮੇਸ਼ਾ ਨਫ਼ਰਤ ਕਰਦੇ ਆ। ਇਹ ਰੁਤਬਾ ਮੇਰੇ ਬਾਪ ਨੂੰ ਮਿਲਿਆ ਵੀ ਵੱਡੇ ਵੱਡੇ ਲੇਖਕਾਂ ਤੋਂ, ਵੱਡੇ ਵੱਡੇ ਪੱਤਰਕਾਰਾਂ ਤੋਂ ਔਰ ਵਿਦਵਾਨ ਲੋਕਾਂ ਤੋਂ। ਮੈਂ ਕਿਹਾ ਉਸ ਨਾਂ ਨੂੰ ਦਾਗ ਨਾ ਲੱਗੇ, ਮੈਂ ਇਮਾਨਦਾਰੀ ਨਾਲ ਆਪਣੀ ਸੇਵਾ ਨਿਭਾਈ ਹੈ।
ਦੇਖੋ ਜੀ, ਅੱਜ ਦਾ ਜਿਵੇਂ ਮੌਸਮ ਹੈ, ਅੱਜ ਮੌਸਮ ਖਰਾਬ ਹੈ ਥੋੜਾ, ਅੱਜ ਮੀਂਹ ਦਾ ਮੌਸਮ ਹੈ। ਪਿਛਲੇ ਮਤਲਬ ਲੰਬੇ ਸਮੇਂ ਤੋਂ ਲੋਕਾਂ ਨੇ ਇਸ ਸੱਥ ਵਿੱਚ ਬੈਠ ਕੇ ਉਹਨਾਂ ਦੀ ਵੇਟ ਕੀਤੀ ਹੈ। ਚਲੋ ਜੋ ਲੋਕ ਸਭਾ ਦਾ ਜੋ ਪ੍ਰੋਗਰਾਮ ਹੈ, ਥੋੜੇ ਥੋੜੇ ਨਾਲ ਟਾਈਮ ਲੱਗਦਾ। ਜਿਸ ਤਰ੍ਹਾਂ ਇੰਨਾ ਜ਼ਿਆਦਾ ਭਾਰੀ ਇਕੱਠ ਸਾਡੀ ਸੱਥ ਦੇ ਵਿੱਚ ਹੋਇਆ ਹੈ, ਤਾਂ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਸਤਿਕਾਰ ਹੈ। ਰਾਤ ਦਾ ਟਾਈਮ ਹੋ ਚੁੱਕਿਆ ਜੀ। ਇਹਨਾਂ ਚੀਜ਼ਾਂ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਵੀ ਸਾਡੇ ਲੋਕਾਂ ਦੇ ਦਿਲਾਂ ਦੇ ਵਿੱਚ ਸਾਡੇ ਜਿਹੜੇ ਇੱਕੋ ਇੱਕ ਉਮੀਦਵਾਰ ਕੈਂਡੀਡੇਟ ਚਿਹਰਾ ਸਾਨੂੰ ਦਿੱਤਾ ਸਾਡੀ ਪਾਰਟੀ ਨੇ, ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਜੀ ਜਥੇਦਾਰ ਹੈ, ਉਹਨਾਂ ਦੀ ਛਵੀ ਇੰਨੀ ਚੰਗੀ ਹੈ ਵੀ ਪਿੰਡ ਪਿੰਡ ਦੇ ਵਿੱਚ, ਸ਼ਹਿਰ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਇਮਾਨਦਾਰੀ ਦੀ ਮਿਸਾਲ ਦੇ ਉਹ ਖਾਨਦਾਨ ਦੇ ਵਿੱਚੋਂ ਨੇ ਜੀ। ਸਾਨੂੰ ਪੱਕਾ ਲੱਗਦਾ ਵੀ ਬਹੁਤ ਵੱਡੀ ਲੀਡ ਤੋਂ ਉਹ ਬਹੁਤ ਸੋਹਣੀ ਲੀਡ ਤੋਂ ਜਿੱਤਣਗੇ ਜੀ ਤੇ ਜਿਹੜੇ ਆਪਣੇ ਅਕਾਲੀ ਦਲ ਹੈ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਮਿਲੂਗਾ ਜੀ।
ਮੰਤਰੀ ਤੁਹਾਡੇ ਵਿੱਚ ਆਏ ਸੀ ਅਤੇ ਗੱਲਬਾਤ ਕੀਤੀ, ਕੀ ਲੱਗਦਾ ਇਸ ਵਾਰ ਦੀ ਜੋ ਜਿੱਤ ਹੈ, ਉਸ ਤੋਂ ਬਾਅਦ ਕੀ ਕੁਝ ਬਦਲਾਅ ਕੀਤੇ ਜਾਣਗੇ?
ਮੰਤਰੀ ਸਾਹਿਬ ਜੀ ਸਾਡੇ ਵਿੱਚ ਆਏ ਆ। ਪਹਿਲੀ ਗੱਲ ਤਾਂ ਜਿਹੜੇ ਸਾਡੇ ਮੰਤਰੀ ਨੇ ਜੀ, ਸਾਡੇ ਐਮਐਲਏ ਨੇ, ਉਹ ਆਮ ਨੇ, ਉਹ ਕਦੇ ਵੀ ਖਾਸ ਨਹੀਂ ਆਪਣੇ ਆਪ ਨੂੰ ਸਮਝਦੇ। ਜੇ ਅਸੀਂ ਉਹਨਾਂ ਨੂੰ ਸਭ ਤੋਂ ਮਾੜੇ ਘਰ ਦੇ ਵਿੱਚ ਵੀ ਆਪਾਂ ਉਹਨਾਂ ਨੂੰ ਸੱਦਦੇ ਹਾਂ ਤਾਂ ਉੱਥੇ ਵੀ ਪਹੁੰਚਦੇ ਆ। ਸਾਡੇ ਜਿਹੜੇ ਉਮੀਦਵਾਰ ਨੇ ਗੁਰਮੀਤ ਸਿੰਘ ਖੁੱਡੀਆਂ ਜੀ, ਜਿੱਤ ਕੇ ਉਸ ਲੋਕ ਸਭਾ ਦੇ ਵਿੱਚ ਸਾਡੇ ਪੰਜਾਬ ਲਈ, ਸਾਡੇ ਲੋਕਾਂ ਦੇ ਹਿੱਤਾਂ ਲਈ ਉੱਥੇ ਬੋਲਣਗੇ ਜੀ। ਸਾਡੀਆਂ ਮੰਡੀਆਂ, ਸਾਡੀਆਂ ਸੜਕਾਂ, ਸਾਡੇ ਰਹਿੰਦੇ ਕੰਮ ਪੂਰੇ ਹੋਣਗੇ ਜੀ।
ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ, ਮੇਰੇ ਭਰਾ, ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀ ਜਿੰਨੇ ਵੀ ਪਰਲੇ ਪਾਸੇ ਖੜੇ ਨੇ, ਇਧਰੋਂ ਉਧਰੋਂ ਬੇਨਤੀ ਆ ਕਿ ਪੰਡਾਲ 'ਚ ਆ ਕੇ ਬੈਠ ਜਾਣ ਤੇ ਚੁੱਪ ਦਾ ਦਾਨ ਬਖਸ਼ਣ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਪੰਡਾਲ 'ਚ ਆ ਜਾਣ ਤੇ ਚੁੱਪ ਦਾ ਦਾਨ ਬਖਸ਼ਣ। ਸਤਿਕਾਰਯੋਗ ਸਾਥੀਓ, ਅੱਜ ਆਪਾਂ ਆਪ ਜੀ ਦੇ ਨਗਰ ਵਿਖੇ 2024 ਦੀਆਂ ਇਲੈਕਸ਼ਨਾਂ ਨੂੰ ਮੁੱਖ ਰੱਖ।
ਦੇਖੋ ਜੀ, ਸਰਕਾਰ ਦੇ ਕੰਮਾਂ ਨੂੰ ਦੇਖ ਕੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਪਿੰਡਾਂ ਦੇ ਵਿੱਚੋਂ। ਬਿਜਲੀ ਮਾਫ ਹੋ ਗਈ, ਖੇਤਾਂ ਦੀ ਲਾਈਟ ਆਮ ਆਈ ਜਾਂਦੀ ਹੈਗੀ। ਬਹੁਤ ਵਧੀਆ ਭਰਵਾਂ ਹੁੰਗਾਰਾ ਹੈਗਾ। ਜਿਵੇਂ ਲੋਕ ਕਹਿੰਦੇ ਸੀ ਬਦਲਾਅ ਬਦਲਾਅ, ਸਾਡੇ ਲਈ ਬਦਲਾਅ ਬਹੁਤ ਚੰਗਾ ਇਹ, ਆਮ ਲੋਕਾਂ ਲਈ ਬਦਲਾਅ ਬਹੁਤ ਚੰਗਾ ਇਹ। ਬਾਕੀ ਇਮਾਨਦਾਰ ਸ਼ਖਸੀਅਤ ਹੈ ਖੁੱਡੀਆਂ ਸਾਹਿਬ ਔਰ ਸਾਡੇ ਐਮਐਲਏ ਸਰਦਾਰ ਸੁਖਬੀਰ ਮਾਈਸਰਖਾਨਾ ਜੀ ਬਹੁਤ ਇਮਾਨਦਾਰ ਨੇ। ਹਾਲ ਤੱਕ 1 ਰੁਪਈਏ ਦਾ ਵੀ ਕਰਪਸ਼ਨ ਦਾ ਨਹੀਂ ਹੈਗਾ ਜੀ ਉਹਨਾਂ ਤੇ। ਬਹੁਤ ਵਧੀਆ ਮਤਲਬ ਪਿੰਡਾਂ ਦੇ ਵਿੱਚ ਕੰਮ ਹੋਈ ਜਾਂਦੇ। ਸਾਡੇ ਦਾਣਾ ਮੰਡੀ ਚਿਣੀ ਗਈ ਹੈ, 12.5 ਲੱਖ ਸਾਡੇ ਪਿੰਡ ਨਾਲ ਚੌ ਪਿੰਡ ਹੈ, 12.5 ਲੱਖ ਦਾਣਾ ਮੰਡੀ 'ਚ ਇੱਟ ਲੱਗੀ ਹੈ। ਹਸਪਤਾਲ ਬਣੀ ਜਾਂਦਾ, ਮੁਹੱਲਾ ਕਲੀਨਿਕ ਬਣੀ ਜਾਂਦੇ ਆ, ਸਾਡੇ ਬਹੁਤ ਕੰਮ ਹੋਈ ਜਾਂਦਾ ਜੀ। ਬਾਕੀ ਜੇ ਕੋਈ ਚਾਹੇ ਤਾਂ ਦਿਖਾ ਵੀ ਦੇਵਾਂਗੇ, ਸਾਡੇ ਦਾਣਾ ਮੰਡੀ, ਹਸਪਤਾਲ ਸਾਰਾ ਕੁਝ ਦਿਖਾ ਦਿਆਂਗੇ।
ਮੰਤਰੀ ਜੀ ਤੁਹਾਡੇ ਪਿੰਡ ਆਏ ਸੀ ਅਤੇ ਕੀ ਕਹਿਣਾ ਉਹਨਾਂ ਦਾ, ਜਿੱਤਣ ਤੋਂ ਬਾਅਦ ਕੀ ਕੁਝ ਬਦਲਾਅ ਹੋਰ ਹੋ ਸਕਦੇ ਨੇ?
ਉਹ ਦੇਖੋ ਜੀ, ਜਿਹੜਾ ਸੈਂਟਰ ਪੈਸਾ ਰੋਕੀ ਬੈਠਾ ਸਾਡਾ, ਠੀਕ ਹੈ ਨਾ, ਮੰਡੀਆਂ ਦਾ, ਦਾਣਾ ਮੰਡੀਆਂ ਦਾ, ਸਾਡੇ ਸੜਕਾਂ ਦਾ, ਉਹ ਰੋਕੀ ਬੈਠਾ ਹੈਗਾ। ਜੇ ਸਾਡੇ 13 ਦੇ 13 ਇੱਥੋਂ ਜਾਣ, ਜੇ ਪਹਿਲਾਂ ਵਾਲੇ 13 ਨੇ ਸਾਡੀ ਗੱਲ ਕਰੀ ਹੁੰਦੀ, ਸਾਡੇ ਆਹ ਹਾਲਾਤ ਨਾ ਹੁੰਦੇ ਸੜਕਾਂ ਦੇ ਤੇ ਮੰਡੀਆਂ ਦੇ, ਠੀਕ ਹੈ ਨਾ। ਇੱਕ ਇੱਕ ਰੁਪਈਆ ਉਹ ਕਹਿੰਦਾ ਪਿੰਡਾਂ 'ਚ ਲੈ ਕੇ ਆਉਂਗਾ ਮੈਂ, ਸਰਪੰਚਾਂ ਨੂੰ ਦੇਊਂਗਾ, ਕਮੇਟੀਆਂ ਨੂੰ ਦੇਊਂਗਾ, ਜਿਵੇਂ ਐਮਐਲਏ ਸਾਹਿਬ ਕਹਿਣਗੇ ਮੈਂ ਉਹਨਾਂ ਦੇ ਹੱਕ 'ਚ।